ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁਨੀਆ ਦਾ ਨਿਰਾਲਾ ਤੇ ਵਿਲੱਖਣ ਧਰਮ, ਜਿਸ ਦੀ ਸਿਰਜਣਾ ਧੰਨ ਧੰਨ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਪੰਦਰਵੀਂ ਸਦੀ ਦੇ ਵਿੱਚ ਕੀਤੀ ਤੇ ਮਨੁੱਖਤਾ ਦੇ ਕਾਰਜਾਂ ਨੂੰ ਅੰਜਾਮ ਦਿੰਦੇ ਹੋਏ ਸਾਰੀ ਜ਼ਿੰਦਗੀ ਮਜ਼ਲੂਮਾਂ ਲਈ, ਗਰੀਬਾਂ ਲਈ ਇਹ ਸੰਦੇਸ਼ ਦਿੱਤਾ ਕਿ ਸਾਰੇ ਰਲ ਮਿਲ ਕੇ ਸਮਾਨਤਾ ਦੇ ਨਾਲ ਜੀਵਨ ਬਸਰ ਕਰੀਏ। ਤੇ ਧੰਨ ਧੰਨ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਪੰਜ ਸੌ ਪਚਵੰਜਵੇਂ ਪ੍ਰਕਾਸ਼ ਪੁਰਬ ਮੌਕੇ ਪਵਿੱਤਰ ਧਰਤੀ ਸ਼੍ਰੀ ਹਰਮੰਦਰ ਸਾਹਿਬ ਤੋਂ ਪੰਜਾਂ ਤਖਤਾਂ ਦੇ ਜਥੇਦਾਰਾਂ ਵੱਲੋਂ ਵੱਖ-ਵੱਖ ਧਰਮਾਂ ਦੇ ਨੁਮਾਇੰਦਿਆਂ ਦੇ ਸਾਹਮਣੇ ਇਹ ਪ੍ਰਣ ਕੀਤਾ ਗਿਆ ਕਿ ਗੁਰੂ ਨਾਨਕ ਸਾਹਿਬ ਵੱਲੋਂ ਚਲਾਈ ਲਹਿਰ ਮੁਹੱਬਤਾਂ ਤੇ ਹਲੀਮੀਆਂ ਦੀ, ਉਸ ਦਾ ਸੁਨੇਹਾ, ਉਸ ਦੀ ਸੁਗੰਧੀ ਦੁਨੀਆ ਭਰ ਦੇ ਵਿੱਚ ਪਹੁੰਚਾਉਣ ਦੇ ਲਈ ਉਹ ਕਾਰਜ ਕਰਨਗੇ। ਤੇ ਇਹ ਜਿਹੜੀ ਲਹਿਰ ਆ ਮੁਹੱਬਤਾਂ ਤੇ ਹਲੀਮੀਆਂ ਦੀ, ਸ਼੍ਰੀ ਹਰਮੰਦਰ ਸਾਹਿਬ ਤੋਂ ਚੱਲ ਕੇ ਅੱਜ ਯੂਰਪ ਦੀ ਧਰਤੀ ਇਟਲੀ ਦੇ ਸ਼ਹਿਰ ਪਾਰਮਾ ਪਹੁੰਚ ਚੁੱਕੀ ਹੈ, ਜਿੱਥੇ ਕਿ ਵੱਖ-ਵੱਖ ਦੇਸ਼ਾਂ ਤੋਂ ਵੱਡੇ ਕਾਫਲਿਆਂ ਦੇ ਵਿੱਚ ਸੰਗਤਾਂ ਹਾਜ਼ਰੀ ਭਰ ਰਹੀਆਂ ਹਨ। ਉੱਥੇ ਹੀ ਸਾਬਕਾ ਜਥੇਦਾਰ Giani Raghbir Singh ਤੋਂ ਇਲਾਵਾ ਹੋਰ ਧਰਮਾਂ ਦੇ ਨੁਮਾਇੰਦੇ ਵੀ ਇਸ ਸਮਾਗਮ ਦੇ ਵਿੱਚ ਸ਼ਿਰਕਤ ਕਰ ਰਹੇ ਹਨ ਤੇ ਹੋਕਾ ਦੇ ਰਹੇ ਨੇ ਕਿ ਆਓ ਸਾਰੇ ਰਲ ਮਿਲ ਕੇ ਗੁਰੂ ਨਾਨਕ ਪਾਤਸ਼ਾਹ ਵੱਲੋਂ ਚਲਾਈ ਲਹਿਰ ਮੁਹੱਬਤਾਂ ਤੇ ਹਲੀਮੀਆਂ ਨੂੰ ਭਰਪੂਰ ਹੁਲਾਰਾ ਦਈਏ ਤੇ ਉਸ ਦਾ ਜਿਹੜਾ ਸੁਗੰਧੀ ਪਿਆਰ ਭਰੀ ਆ ਉਹਨੂੰ ਪਹੁੰਚਾਉਣ ਦੇ ਲਈ ਪ੍ਰਣ ਕਰੀਏ। ਆਓ ਤੁਹਾਨੂੰ ਇਸ ਸਮਾਗਮ ਦੇ ਵਿੱਚ ਲੈ ਕੇ ਚੱਲਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਯੂਰਪ ਤੇ ਇਟਲੀ ਮੁਲਕ ਦੇ ਪਾਰਮਾ ਸ਼ਹਿਰ ਵਿੱਚ ਸਤਿਕਾਰਯੋਗ ਸੰਤ ਬਾਬਾ ਬਲਦੇਵ ਸਿੰਘ ਜੀ ਬੁਲੰਦਪੁਰੀ ਵਾਲਿਆਂ ਨੇ ਜੋ ਪਿਛਲੇ ਸਾਲ ਬਾਰਾਂ ਤੇਰਾਂ ਨਵੰਬਰ ਨੂੰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਵਿਖੇ ਅਰਦਾਸ ਕਰਕੇ ਧੰਨ Guru Nanak Dev Ji ਮਹਾਰਾਜ ਜੀ ਦੇ ਪਾਵਨ ਪਵਿੱਤਰ ਉਪਦੇਸ਼ਾਂ ਨੂੰ ਸਮੁੱਚੇ ਸੰਸਾਰ ਭਰ ਵਿੱਚ ਪ੍ਰਚਾਰਨ ਵਾਸਤੇ ਜੋ ਅਰਦਾਸ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਵਿਖੇ ਕੀਤੀ ਸੀ ਔਰ ਪਹਿਲਾ ਸਮਾਗਮ ਉਹਨਾਂ ਨੇ ਬੁਲੰਦਪੁਰ ਸਾਹਿਬ ਵਿਖੇ ਕੀਤਾ। ਔਰ ਅੱਜ ਜੋ ਉੱਥੋਂ ਲਹਿਰ ਮੁਹੱਬਤਾਂ ਦੀ, ਪਿਆਰ ਦੀ, ਨਿਮਰਤਾ ਦੀ, ਹਲੇਮੀ ਦੀ ਜੋ ਆਰੰਭ ਕੀਤੀ ਸੀ, ਉਹ ਅੱਜ ਯੂਰਪ ਦੇ ਵਿੱਚ ਪਹੁੰਚੀ ਹੈ ਔਰ ਪਾਰਮਾ ਸ਼ਹਿਰ ਦੇ ਵਿੱਚ ਇਟਲੀ ਦੇ ਉੱਥੇ ਅੱਜ ਜਿਹੜਾ ਬਹੁਤ ਵੱਡਾ ਇੱਕ ਸਮਾਗਮ ਹੋਇਆ, ਜਿਸ ਵਿੱਚ ਵੱਖ-ਵੱਖ ਧਰਮਾਂ ਦੇ ਆਗੂ ਸਾਹਿਬਾਨ ਵੱਖ-ਵੱਖ ਮੁਲਕਾਂ ਤੋਂ ਪਹੁੰਚੇ ਔਰ ਹਜ਼ਾਰਾਂ ਦੇ ਗਿਣਤੀ ਵਿੱਚ ਸੰਗਤ ਨੇ ਪਹੁੰਚ ਕਰਕੇ ਜੋ ਧੰਨ Guru Nanak Dev Ji ਮਹਾਰਾਜ ਜੀ ਦਾ ਫਲਸਫਾ ਸੀ, ਉਪਦੇਸ਼ ਸੀ, ਉਸ ਨੂੰ ਸਰਵਣ ਵੀ ਕੀਤਾ ਔਰ ਜੋ ਬਾਕੀ ਧਰਮਾਂ ਦੇ ਸੱਜਣ ਗੁਰਮੁਖ ਪਿਆਰੇ ਜੋ ਆਗੂ ਆਏ ਹੋਏ ਸਨ, ਉਹਨਾਂ ਦਾ ਇਸ ਫਲਸਫੇ ਪ੍ਰਤੀ ਪ੍ਰਤੀ ਕੀ ਵਿਚਾਰ ਹੈ, ਕਿੰਨੀ ਕੁ ਉਹਨਾਂ ਦੇ ਮਨ ਵਿੱਚ ਭਾਵਨਾ ਹੈ, ਉਹਨਾਂ ਨੇ ਵੀ ਆਪਣੀ ਜਿਹੜੀ ਮਨ ਦੀ ਭਾਵਨਾ ਸੀ ਉਹ ਸੰਗਤ ਦੇ ਸਾਹਮਣੇ ਰੱਖੀ ਔਰ ਆਪੋ ਆਪਣੇ ਧਰਮਾਂ ਦੇ ਧਰਮਾਂ ਦੇ ਮੁਤਾਬਿਕ ਜੋ ਪਿਆਰ ਦੀ ਲਹਿਰ ਹੈ, ਜੋ ਮੁਹੱਬਤ ਦੀ ਲਹਿਰ ਹੈ, ਜੋ ਨਿਮਰਤਾ ਦੀ ਲਹਿਰ ਹੈ, ਉਹਦੇ ਬਾਰੇ ਉਹਨਾਂ ਜੋ ਚਾਨਣਾ ਸੀ ਉਹ ਪਾਇਆ। ਸੋ ਇਹ ਬਹੁਤ ਵਧੀਆ ਉਪਰਾਲਾ ਮਹਾਂਪੁਰਖਾਂ ਦੇ ਵੱਲੋਂ ਕੀਤਾ ਗਿਆ ਹੈ, ਜੋ ਕਿ ਸਮੁੱਚੇ ਸੰਸਾਰ ਭਰ ਵਿੱਚ Guru Nanak Dev Ji ਮਹਾਰਾਜ ਸੱਚੇ ਪਾਤਸ਼ਾਹ ਦਾ ਪਾਵਨ ਉਪਦੇਸ਼, ਪਾਵਨ ਪਵਿੱਤਰ ਜੋ ਫਲਸਫਾ ਹੈ, ਜੋ ਸਤਿਗੁਰਾਂ ਨੇ ਸਾਨੂੰ ਬਖਸ਼ਿਸ਼ ਕੀਤਾ, ਉਹਨੂੰ ਪ੍ਰਚਾਰਨ ਦਾ ਯਤਨ ਕੀਤਾ ਜਾ ਰਿਹਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੈਮਰਾਮੈਨ ਅਜੇ ਦੇ ਨਾਲ ਦਲਵੀਰ ਸਿੰਘ ਕੈਂਤਕਰੀਹਾ, ਇਟਲੀ।